ਸੇਲ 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 ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਪੰਜਾਬ ਦੇ ਵਿੱਚ ਐਮਐਲਏ ਐਮਪੀਆ ਦੀ ਸੇਲ ਲੱਗ ਚੁੱਕੀ ਆ ਜੇ ਕਿਸੇ ਨੇ ਖਰੀਦਣਾ ਚਾਹੁੰਦਾ ਏ ਉਹ ਤੁਹਾਨੂੰ ਐਮਐਲਏ ਐਮਪੀ ਸਾਰੇ ਤਰ੍ਹਾਂ ਦੇ ਮਿਲਣਗੇ ਬਸ ਤੁਸੀਂ ਜਿੰਨਾ ਕੁ ਗੁੜ ਪਾਓਗੇ ਉਹਨੇ ਕੇ ਹਿਸਾਬ ਦੇ ਨਾਲ ਤੁਹਾਨੂੰ ਬੰਦਾ ਮਿਲ ਜਾਊਗਾ ਆਪਾਂ ਪਹਿਲਾਂ ਲਾ ਲਈਏ ਐਮਪੀ ਦੀਆਂ ਵੋਟਾਂ ਆ ਗਈਆਂ ਐਮਪੀ ਦੇ ਵੋਟਾਂ ਦੇ ਲਈ ਪਾਰਟੀਆਂ ਦਾ ਜੋਰ ਲੱਗਾ ਰਿਹਾ ਕਿ ਉਹ ਐਮਐਲਏ ਨੂੰ ਖਰੀਦ ਲੀਏ ਉਹ ਐਮਪੀ ਨੂੰ ਖਰੀਦ ਲੀਏ ਸਾਰਿਆਂ ਦਾ ਜੋਰ ਹੈ ਹੀ ਲੱਗਾ ਪਿਆ ਅੱਜ ਆਪਾਂ ਗੱਲ ਕਰਾਂਗੇ ਐਮਐਲਏ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਐਮਐਲਏ 5 ਲੱਖਾਂ ਦਾ ਵੀ ਮਿਲ ਜਾਊਗਾ ਜੇ ਕੋਈ ਬੰਦਾ ਪਾਰਟੀ ਨਾਰਮਲ ਜੀ ਪਾਰਟੀ ਹੈ ਜੇ ਕਿਸੇ ਨੂੰ ਐਮਐਲਏ ਚਾਹੀਦਾ ਸਸਤੇ ਵਾਲਾ ਤਾਂ ਉਹਦੇ ਲਈ 5 ਲੱਖ ਦਾ ਰੇਟ ਆ ਇਹ ਐਮਐਲਏ ਦੀ ਗਾਰੰਟੀ ਕੋਈ ਨਹੀਂ ਏ ਬੰਦੇ ਦੀ ਗਰੰਟੀ ਕੋਈ ਨਹੀਂ ਹੋਊਗੀ ਕਿਉਂਕਿ ਗਰੰਟੀ ਅਸਲੀ ਨਹੀਂ ਹੋ ਸਕਦੀ ਇਹ ਸਸਤਾ ਕਿਉਂ ਹੈ ਕਿਉਂਕਿ ਇਹ ਐਮਐਲਏ ਦਾ ਭਰੋਸਾ ਹੀ ਕੋਈ ਨਹੀਂ ਅੱਜ ਸਾਡੇ ਨਾਲ ਖੜਾ ਕੱਲ੍ਹ ਤੋਂ ਡੇ ਨਾਲ ਖੜਾ ਇਸ ਲਈ ਇਹ ਐਮਐਲਏ ਦਾ ਰੇਟ ਹੈਗਾ 5 ਲੱਖ ਰੁਪਿਆ ਲੋ ਜੀ ਜੇ ਲੋਕ ਸਭਾ ਦੇ ਇਲੈਕਸ਼ਨਾਂ ਦੇ ਲਈ ਐਮਪੀ ਦੀ ਲੋੜ ਹੈ ਉਹ ਸਾਡੇ ਕੋਲ ਸਾਰਿਆਂ ਤੋਂ ਮਹਿੰਗਾ 10 ਕਰੋੜ ਰੁਪਿਆ 10 ਕਰੋੜ ਮਤਲਬ ਕੀ ਇਹ ਐਮਪੀ ਲੋਕ ਸਭਾ ਦਾ ਮੈਂਬਰ ਵਕਾਊ ਹੈ ਜਿਹੜਾ 10-10 ਕਰੋੜ ਚ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਆ ਇਹ ਬੰਦੇ ਦੀ ਗਰੰਟੀ ਜ਼ਰੂਰ ਹੈ ਜੇ ਜਿੱਤ ਗਿਆ ਇਹ ਤੁਹਾਡੇ ਨਾਲ ਖੜੂਗਾ ਤੇ ਇੰਨੇ ਪੈਸੇ ਲੁੱਟੂਗਾ ਇੰਨੀਆਂ ਰੇਤਾ ਵੇਚੂਗਾ ਇੰਨਾ ਚਿੱਟਾ ਵਕਾਊਗਾ ਤੁਹਾਡੀ ਜਿਹੜੀ ਤੁਹਾਡੀ ਆਪਣੀ ਪਾਰਟੀ ਆ ਉਹਦੇ ਖਜ਼ਾਨੇ ਭਰੀ ਰੱਖੂਗਾ ਇਹ ਕੋਈ ਐਮਐਲਏ ਚਿੱਟਾ ਵਕਾਊ ਪੂਰਾ ਕਰਪਸ਼ਨ ਕਰੂ ਉਹ ਵੀ ਆਪਣੇ ਕੋਲ ਹੈਗਾ ਪਰ ਇਹਦਾ ਰੇਟ ਬਹੁਤ ਜ਼ਿਆਦਾ ਜੇ ਤੁਹਾਡੇ ਵੱਸੇ ਤੁਹਾਡੇ ਹੱਥ ਵੱਸੇ ਹੈਗਾ 10 ਕਰੋੜ ਭਾ ਸਕਦੇ ਆ ਤੇ ਆ ਐਮਐਲਏ ਲੈ ਜਾਓ ਮੈਂ ਕਹਿੰਨਾ ਢੋਟੀ ਪਾਰਟੀ ਦੇ ਵਿੱਚ ਕਦੇ ਫੰਡ ਦੀ ਕਮੀ ਨਹੀਂ ਆਊਗੀ ਤੇ ਐਮਐਲਏ ਤੇ ਐਮਪੀ ਐਵੇਂ ਦਾ ਵੀ ਮਿਲ ਸਕਦੇ ਆ ਤੁਹਾਨੂੰ ਜਿਹੜੀ ਵਗਦੀ ਆਵਾ ਵਗਦੀ ਆਵਾ ਮਤਲਬ ਅੱਜ ਉਹਦੀ ਸਰਕਾਰ ਤੇ ਉਧਰ ਨੂੰ ਪਲਟੀ ਮਾਰ ਜਾਣੀ ਆ ਜੇ ਉਹਦੀ ਸਰਕਾਰ ਤੇ ਉਹਨਾਂ ਵਾਲੇ ਪਲਟੀ ਮਾਰ ਜਾਣੀ ਆ ਐਵੇਂ ਤੇ ਐਮਐਲਏ ਤੇ ਐਮਪੀ ਵੀ ਮਿਲ ਜਾਣਗੇ ਲੋ ਜੀ ਇਹ ਖਾਸ ਕਰਕੇ ਬੇਨਤੀ ਹੈ ਜੀ ਐਮਐਲਏ ਮਜੂਤਾ ਤੇ ਐਮਪੀ ਮਜੂਤਾ ਇਹਦਾ ਰੇਟ ਬੜਾ ਮਹਿੰਗਾ ਜੇ ਤੁਹਾਡੇ ਹੱਥ ਸਵਾਸ ਹੋਇਆ ਤਾਂ ਤੁਸੀਂ ਖਰੀਦ ਸਕਦੇ ਆ ਜੇ ਕੋਈ ਜਵਾਨ ਬੋਲੀ ਲਾਣਾ ਚਾਹੁੰਦਾ ਹੈ ਇਹ ਤੋਂ ਵੱਧ ਵੀ ਲੈ ਸਕਦਾ ਪਰ ਸਾਡੀ ਸਟਾਰਟਿੰਗ ਬੋਲੀ 25 ਕਰੋੜ ਰੁਪਿਆ ਹੈ ਜਿਹੜਾ ਮੌਜੂਦਾ ਮਤਲਬ ਜਿਹੜੀ ਵੀ ਸਰਕਾਰ ਦੇ ਵਿੱਚ ਐਮ.ਐਲ.ਏ ਹੈਗਾ ਉਹ ਬੰਦੇ ਇਹਨੂੰ ਖਰੀਦ ਸਕਦੇ ਆ ਆਜੋ ਇਹ ਤਾਂ ਐਮ.ਐਲ.ਏ ਐਮ.ਪੀ ਸਾਰੇ ਵੇਚ ਤੇ ਗੱਲ ਕਰਦਾ ਮੈਂ ਅੱਜ ਉਹ ਐਮ.ਪੀਆ ਦੀ ਐਮ.ਐਲ.ਏ ਦੀ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਕਰਕ ਕਰਤਾ ਲੋਕਾਂ ਨੇ ਬੜੇ ਤੋਂ ਨੁਰੀਜਾਂ ਨਾਲ ਵੋਟਾਂ ਪਾਈਆਂ ਬੜਾ ਵਿਸ਼ਵਾਸ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੁਸੀਂ ਉਹ ਲੋਕਾਂ ਦੀਆਂ ਵੋਟਾਂ ਨੂੰ ਐ ਜਾਣਦੇ ਆ ਇਹ ਲੋਕਾਂ ਦੀਆਂ ਵੋਟਾਂ ਪਾਈਆਂ ਤੁਸੀਂ ਜਮੀਰਾਂ ਵੇਚ ਕੇ ਗਿਆ ਤੁਹਾਡੀਆਂ ਕਿਹੜੇ ਮੂਹ ਦੇ ਨਾਲ ਤੁਸੀਂ ਉਹਨਾਂ ਲੋਕਾਂ ਕੋਲੋਂ ਵੋਟਾਂ ਮੰਗੋਗੇ ਉਹ ਤਾਂ ਤਾਂ ਬੜਾ ਤੁਹਾਡਾ ਹਰਮਨ ਪਿਆਰਾ ਨੇਤਾ ਸਾਨੂੰ ਵੋਟ ਪਾਓ ਇੱਕ ਮੌਕਾ ਦਿਓ ਜਿਨ੍ਹਾਂ ਨੇ ਮੌਕਾ ਦਿੱਤਾ ਹੁਣ ਕਿਤੇ ਤੈਨੂੰ ਭੱਜਣ ਦੀ ਮੌਕਾ ਮਿਲ ਗਿਆ ਕੀ ਪੈਸਿਆਂ ਪਿੱਛੇ ਡੱਕ ਪਿਆ ਜਾਂ ਈੜੀ ਨਹੀਂ ਰੇੜਾ ਪਿੱਛੇ ਡਰ ਗਿਆ ਲੋਕਾਂ ਨੇ ਤੈਨੂੰ ਬੜਾ ਹੱਕ ਥੋਕ ਕੇ ਜਿਤਵਾਇਆ ਸੀ ਅੱਜ ਤੂੰ ਲੋਕਾਂ ਨੂੰ ਵੇਚ ਗਿਆ ਯਾਰ ਇਹ ਲੀਡਰਾਂ ਦਾ ਕੋਈ ਦੀਨ ਮਨ ਹੈਗਾ ਕਿੰਦਾ ਵੀ ਐਮਐਲਏ ਐਮਪੀ ਦਾ ਭਰੋਸਾ ਨਹੀਂ ਲੋਕੀ ਬੜੇ ਇੱਕ ਠੋਕੇ ਨਾਲ ਖੜਦੇ ਆ ਤੇ ਢੋਡੇ ਵਰਗੇ ਐਮਪੀ ਜ਼ਮੀਰਾਂ ਵੇਚਣਦੇ ਆ ਉਹਨਾਂ ਦੇ ਗਣਵਾ ਡੱਗ ਪੰਦੇ ਜਿਹੜੇ ਇੱਕ ਦੂਜੇ ਨੂੰ ਭੰਡਦੇ ਆ ਤੇ ਇਸ ਤੋਂ ਬਾਅਦ ਭੰਡਣ ਤੋਂ ਬਾਅਦ ਉਹ ਐਵੇਂ ਦੀ ਕਿਹੜੀ ਗਿੱਦੜ ਸੰਗੀ ਤੁਹਾਨੂੰ ਸੰਘਾ ਦਿੰਦੇ ਆ ਜਿਹੜਾ ਸਾਰਾ ਕੁਝ ਮਾਫ ਕਰਤਾ ਨੇ ਉਹ ਲੋਕੋ ਇਹਨਾਂ ਦਾ ਛੱਤਰ ਪਰੇਸ਼ ਕਰੋ ਜਿਹੜੇ ਆ ਪਾਰਟੀਆਂ ਚੇਂਜ ਕਰਦੇ ਆ ਨਾ ਹਵਾ ਦੇ ਹਿਸਾਬ ਨਾਲ ਬਦਲਦੇ ਆ ਇਹਨਾਂ ਦਾ ਛੱਤਰ ਪਰੇਸ਼ ਕਰੋ ਇਨਾਂ ਨੂੰ ਇਨਾਂ ਦੀ ਔਕਾਤ ਪਤਾ ਹੋਣੀ ਚਾਹੀਦੀ ਹੈ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਇਹ ਜਿਹੜੇ ਵਿਕਰਣ ਵਾਲਿਆਂ ਦਾ ਮੈਨੂੰ ਪਤਾ ਹੈ ਇਹ ਵੀਡੀਓ ਸ਼ਾਇਦ ਰੁੱਕ ਵੀ ਸਕਦੀ ਆ ਇਹ ਵਾਇਰਲ ਨਹੀਂ ਹੋ ਸਕਦੀ ਜਿਵੇਂ ਵੀ ਮਰਜੀ ਹੈ ਇਹ ਵੀਡੀਓ ਜ਼ਰੂਰ ਦੱਬ ਕੇ ਸ਼ੇਅਰ ਕਰ ਦਿਓ ਤੇ ਇਹਨਾਂ ਦੇ ਛਿੱਤਰ ਪ੍ਰੇਟ ਵੀ ਜ਼ਰੂਰ ਕਰਿਓ ਜੇ ਅੱਜ ਦੀ ਡੇਟ ਦੇ ਵਿੱਚ ਜੇ ਵੋਟਾਂ ਮੰਗਣ ਆਂਦੇ ਤੁਹਾਡੇ ਕੋਲ ਇਹਨਾਂ ਦੀ ਇੰਨੀ ਕੁੱਤੇ ਖਾਨੀ ਕਰੋ ਨਾ ਇਹ ਅਗਲੀ ਵਾਰ ਤੁਹਾਡੇ ਮਹੱਲੇ ਦੇ ਵਿੱਚ ਵੜਨ ਜੋਗਾ ਨਹੀਂ ਯਾਰ ਇਹ ਐਮਪੀ ਆ ਐਮਐਲਏ ਆ ਸਰਪੰਚਾਂ ਨੇ ਯਾਰ ਬੇੜਾ ਗੜਕ ਕਰਤਾ ਯਾਰ ਜਿਹੜੇ ਪਾਸੇ ਹਵਾ ਹੁੰਦੀ ਐ ਉਧਰਲੇ ਪਾਸੇ ਡੱਕ ਬੰਦੇ ਆ ਜਿਹੜਾ ਵੋਟਾਂ ਤੁਨੂੰ ਆ ਲੋਕਾਂ ਨੇ ਪਾਈਆਂ ਐ ਐਮਪੀ ਬਣਾਇਆ ਉਹ ਆ ਤੁਹਾਡੀ ਸਰਕਾਰ ਹੈਗੀ ਆ ਉਹ ਨਹੀਂ ਹੈਗੀ ਪਰ ਆਪਣੀਆਂ ਜ਼ਮੀਰਾਂ ਤਾਂ ਨਾ ਵੇਚੋ ਇੱਥੇ ਤਾਂ ਦੇਖਦੇ ਆ ਜਿਹਦਾ ਪੱਲੜਾ ਭਾਰੀ ਆ ਉਹਦੀ ਆਵਾਜ਼ ਵੜਜੋ ਉਹਦੇ ਤੁਨੂੰ ਸਾਰੇ ਦੁੱਧ ਤੁਲੇ ਮਿਲ ਜਾਂਦੇ ਆ ਉਹਦੇ ਤੁਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬੜਾ ਗੁੱਸਾ ਆਇਆ ਆ ਜਿਹੜਾ ਜਲੰਧਰ ਦਾ ਜਿਹਨੂੰ ਲੋਕਾਂ ਨੇ ਜਲੰਧਰ ਦੇ ਦੁਨੀਆ ਨੇ ਬਹੁਤ ਜਿਤਾਇਆ ਸੀ ਚੰਗੀ ਵੋਟ ਨਾਲ ਜਿਤਾਇਆ ਸੀ ਉਹਨੇ ਬੇੜਾ ਕਰਕੇ ਕਰਤਾ ਆ ਦੇਖੇ ਹੀ ਆ ਜਲੰਧਰ ਵਾਲਾ ਆ ਮੌਜੂਦਾ ਐਮਐਲਏ ਵੀ ਗਿਆ ਦੇ ਨਾਲ ਐਮਪੀ ਵੀ ਗਿਆ ਅਜੇ ਪਤਾ ਨਹੀਂ ਪੰਜਾਬ ਦੇ ਵਿੱਚੋਂ ਕਿੰਨੇ ਵਿਕਨੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ